ਅੱਜ ਆਪਾਂ ਇੱਕ ਇਹੋ ਜਿਹਾ ਤਜਰਬਾ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ ਜਿਹੜਾ ਆਪਾਂ ਪਿਛਲੇ ਸਾਲ ਵਰਤਿਆ ਸੀ ਤੇ ਝੋਨੇ ਦੇ ਝਾੜ ਦਾ ਬਈ ਵਾਕਿਆ ਫਰਕ ਪਿਆ ਉਹਦੇ ਨਾਲ। ਅੱਠ ਤੋਂ ਦਸ ਮਣ ਝੋਨੇ ਦੇ ਝਾੜ ਦਾ ਫਰਕ ਪੈ ਜਾਂਦਾ। ਤੇ ਇਹ ਐਂ ਨਹੀਂ ਹੁੰਦਾ ਵੀ ਜੇ ਆਪਾਂ ਤੁਹਾਨੂੰ ਹੁਣ ਉਹ ਦੱਸਤਾ ਵੀ ਕਈ ਭਰਾ ਉਹ ਕਰ ਲੈਣ ਤੇ ਮੁੜ ਕੇ ਕਹਿਣ ਵੀ ਝਾੜ ਵਧਿਆ ਨਹੀਂ ਜਾਂ ਕੀ ਗੱਲ ਬਣ ਗਈ। ਉਹਦੇ 'ਚ ਮੈਂ ਤੁਹਾਨੂੰ ਗੱਲ ਦੱਸਦਾ, ਇਕੱਲੀਆਂ ਇਹ ਚੀਜ਼ਾਂ ਨਹੀਂ ਮੈਟਰ ਕਰਦੀਆਂ ਹੁੰਦੀਆਂ, ਉਹਦੇ ਵਿੱਚ ਮੌਸਮ ਬਹੁਤ ਕਰਦਾ ਹੁੰਦਾ। ਕਈ ਵਾਰੀ ਮੌਸਮ ਹੀ ਰਗੜ ਕੇ ਰੱਖ ਦਿੰਦਾ ਝਾੜ ਨੂੰ। ਆਪਾਂ ਕਿੰਨਾ ਕੁਛ ਕਰ ਲਈਏ ਤੇ ਕੋਸ਼ਿਸ਼ ਤਾਂ ਆਪਣੀ ਇਹੀ ਹੁੰਦੀ ਹੈ ਵੀ ਆਪਾਂ ਵੱਧ ਤੋਂ ਵੱਧ ਝਾੜ ਲਈਏ, ਵੀ ਜੇ ਪਿਛਲੇ ਸਾਲ ਅੱਸੀ ਮਣ ਨਿਕਲੇ, ਐਤਕੀ ਪਚਾਸੀ ਨਿਕਲੇ, ਆਉਂਦੇ ਸਾਲ ਨੱਬੇ ਨਿਕਲੇ, ਦੋ ਮਣ ਉਦੋਂ ਵੱਧ ਨਿਕਲੇ, ਮੁੜ ਕੇ ਆਪਾਂ ਨੂੰ ਐਂ ਹੁੰਦਾ। ਤੇ ਪਰ ਕਈ ਵਾਰੀ ਨਾ ਮੌਸਮ ਹੈ ਜਿਹੜਾ ਉਹ ਵੀ ਖਰਾਬ ਕਰ ਦਿੰਦਾ ਢਾਂਚਾ। ਹੁਣ ਪਿਛਲੇ ਸਾਲ ਦਾ ਆਪਾਂ ਤਜਰਬਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਜਿਵੇਂ ਆਪਾਂ ਝੋਨਿਆਂ ਤੇ ਸਪਰੇਆਂ ਕਰਦੇ ਹਾਂ, ਹੁਣ ਹੁਣ ਇਸ ਤੋਂ ਬਾਅਦ ਟਾਈਮ ਆ ਜਾਂਦਾ ਵੀ ਮੰਨ ਲਓ ਛੱਬੀ ਝੋਨਾ ਇੱਕ ਸਪਰੇਅ ਲੈਂਦਾ ਸਹੀ ਮਾਇਨੇ, ਜੇ ਆਪਾਂ ਸਹੀ ਰੇਹ ਕੰਡਾ ਪਾਇਆ। ਜੇ ਹੱਦੋਂ ਬਾਹਲਾ ਪਾਇਆ, ਚੰਗੇ ਪਾਣੀ ਆ, ਕਟੋਲੀ ਬਣ ਗਈ ਕੋਈ, ਉੱਥੇ ਆਪਾਂ ਨੂੰ ਸਪਰੇਆਂ ਕਰਨੀਆਂ ਪੈਂਦੀਆਂ। ਤੇ ਨਹੀਂ ਤਾਂ ਸਾਡੇ ਤਾਂ ਇੱਥੇ ਪਾਣੀ ਠੀਕ ਹੈ, ਕੋਈ ਬਾਹਲੇ ਏਡੇ ਚੰਗੇ ਨਹੀਂ ਗੇ ਇਹ ਜਿੱਥੇ ਆਪਾਂ ਲਾਇਆ, ਨਾ ਹੀ ਕੋਈ ਬਾਹਲਾ ਵੀ ਮਾੜੇ ਆ, ਫਸਲ ਨੂੰ ਮੰਨਦੇ ਆ, ਜ਼ਿਆਦਾ ਗਾਚਾ ਜੀ ਨਹੀਂ ਬਣਦੀ ਫਸਲ ਤੇ ਠੰਡੇ ਪਾਣੀ ਨਹੀਂ ਗੇ, ਤਾਂ ਕਰਕੇ ਆਪਣੇ ਕੋਈ ਇੱਕ ਸਪਰੇਅ ਨਾਲ ਪੱਕ ਜਾਂਦਾ, ਕੋਈ ਬਾਹਲੀਆਂ ਸਪਰੇਆਂ ਨਹੀਂ ਕਰਨੀਆਂ ਪੈਂਦੀਆਂ। ਗੱਲ ਹੈਗੀ ਹੈ ਜਿਹੜੀ ਸਪਰੇਅ ਦੀ ਆਪਾਂ ਗੱਲ ਕਰਦੇ ਹਾਂ, ਤੇ ਇਹਦੇ 'ਚ ਕੋਈ ਬਾਹਲਾ ਕੁਛ ਨਹੀਂ ਗਾ, ਕੋਈ ਤੱਤ ਤੁੱਤ ਨਹੀਂ, ਕੋਈ ਕੁਛ ਨਹੀਂ, ਕੋਈ ਵਾਧੂ ਘਾਟੂ ਸਪਰੇਅ ਨਹੀਂ ਗੀ। ਆਪਾਂ ਤੁਹਾਨੂੰ ਜਿਹੜਾ ਤੁਹਾਡੇ ਨਾਲ ਤਜਰਬਾ ਸਾਂਝਾ ਕਰਦੇ ਹਾਂ, ਉਹਦੇ ਵਿੱਚ ਸਿਰਫ ਇੱਕ ਸਪਰੇਅ ਆਪਾਂ ਪੱਕਣ ਵਾਸਤੇ ਜਿਹੜੀ ਆਪਾਂ ਫੰਗੀਸਾਈਡ ਜਾਂ ਕੋਈ ਸੁੰਡੀ ਵਾਲੀ ਕਰਦੇ ਹਾਂ, ਉਹੀ ਕੀਤੀ ਸੀ, ਉਸੇ ਨੇ ਪੱਕ ਗਿਆ ਸੀ। ਤੇ ਜਾਂ ਪਹਿਲਾਂ ਇੱਕ ਪਦਾਨ ਪਾਤਾ ਸੀ, ਬਸ ਇਹ ਦੋ ਚੀਜ਼ਾਂ ਕੀਤੀਆਂ ਸੀ। ਜਿਹੜੀ ਸਪਰੇਅ ਦੀ ਆਪਾਂ ਗੱਲ ਕਰਦੇ ਜਿਹਦੇ ਨਾਲ ਝਾੜ ਵਧੀਆ ਬਣਿਆ, ਮੈਨੂੰ ਜਿੱਥੋਂ ਤੱਕ ਅੰਦਾਜ਼ਾ ਤਜਰਬਾ ਜਾਂ ਮੈਨੂੰ ਲੱਗਦਾ ਵੀ ਉਹ ਚੀਜ਼ ਨੇ ਝਾੜ ਤੇ ਬਹੁਤ ਅਸਰ ਪਾਇਆ, ਉਹ ਹੈਗੀ ਆ ਬਾਈ ਜੀ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ। ਆਪਾਂ ਪਹਿਲਾਂ ਨਹੀਂ ਕਦੇ ਕਰਦੇ ਸੀ। ਪਿਛਲੇ ਸਾਲ ਆਪਾਂ ਨੂੰ ਛੱਬੀ ਝੋਨਾ ਥੋੜ੍ਹਾ ਜਿਹਾ ਮਾੜਾ ਲੱਗਿਆ, ਕਿਉਂਕਿ ਉਹ ਲੱਗਿਆ ਸੀਗਾ ਮੱਕੀ ਵਾਲੇ ਥਾਂ, ਤੇ ਮੱਕੀ ਵਾਲੇ ਥਾਂ ਲੱਗਣੇ ਕਰਕੇ ਇੱਕ ਤਾਂ ਥੋੜ੍ਹਾ ਲੇਟ ਹੋ ਗਿਆ, ਤੇ ਇੱਕ ਨਾ ਬੂਝਾ ਆ ਛੋਟੇ ਛੋਟਾ ਸੀਗਾ, ਥੋੜ੍ਹਾ ਸੰਘਣਾ ਲੱਗਿਆ ਸੀ, ਤੇ ਐਂ ਲੱਗਦਾ ਸੀ ਗੋਡੇ ਗੋਡੇ ਝੋਨਾ ਤੇ ਕੀ ਇਹਨੇ ਨਿਕਲਣਾ ਵੀ ਆਪਾਂ ਉਦੋਂ ਬੰਦਾ ਹੱਥ ਪੈਰ ਮਾਰਦਾ ਵੀ ਆਪਾਂ ਕੋਈ ਨਾ ਕੁਛ ਇਹ 'ਤੇ ਕਰੀਏ ਜਿਹੜਾ ਵੀ ਝਾੜ ਚੰਗਾ ਹੋਵੇ। ਤੇ ਫਿਰ ਆਪਾਂ ਨਾ ਤੇਰਾਂ ਜ਼ੀਰੋ ਪੰਤਾਲੀ ਲਿਆਂਦਾ ਸੀ, ਇੱਕ ਕਿੱਲੋ ਇੱਕ ਕਿੱਲੇ 'ਤੇ ਆਪਾਂ ਕੀਤੀ ਸੀ ਉਹ, ਤੇ ਉਹਦਾ ਰਿਜ਼ਲਟ ਬਈ ਮੈਂ ਤੁਹਾਨੂੰ ਦੱਸਦਾ ਵੀ ਮੈਨੂੰ ਬਹੁਤ ਵਧੀਆ ਰਿਜ਼ਲਟ ਲੱਗਿਆ ਉਹਦਾ। ਬੜੇ ਵਧੀਆ ਦਾਣੇ ਬਣੇ, ਮੈਂ ਦਾਣੇ ਵਜਨਦਾਰ ਤੇ ਫੋਕ ਬਹੁਤ ਘੱਟ ਅਤੇ ਝੋਨੇ ਦੀ ਕੁਆਲਿਟੀ ਵਧੀਆ। ਇਹ ਚੀਜ਼ਾਂ ਫੰਗੀਸਾਈਡ ਵੀ ਕਰਦਾ ਅਤੇ ਇਹ ਚੀਜ਼ਾਂ ਨੂੰ ਅੱਜ ਜਿਵੇਂ ਤੇਰਾਂ ਜੀਰੋ ਪੰਤਾਲੀ ਹੈ, ਇਹ ਜਿਹੀਆਂ ਚੀਜ਼ਾਂ ਵੀ ਅਸਰ ਪਾਉਂਦੀਆਂ। ਹੁਣ ਮੈਂ ਤੁਹਾਨੂੰ ਦੱਸਦਾ ਵੀ ਉਹ ਜੇ ਆਪਾਂ ਸਪਰੇਅ ਨਾ ਕਰਦੇ, ਮੈਨੂੰ ਅੰਦਾਜ਼ਾ ਵੀ ਉਹ ਝੋਨਾ ਨਿਕਲਣਾ ਸੀ ਪਝੱਤਰ ਕੁ ਮਣ, ਵੀ ਵੱਧ ਤੋਂ ਵੱਧ ਪਝੱਤਰ ਕੁ ਮਣ ਨਿਕਲਣਾ, ਜਿਹੜੇ ਹਿਸਾਬ ਨਾਲ ਝੋਨੇ ਦੀ ਕੰਡੀਸ਼ਨ ਸੀ। ਗੋਡੇ ਗੋਡੇ ਝੋਨਾ, ਜਿਵੇਂ ਆਪਾਂ ਕਹਿ ਦਿੰਦੇ ਬੁਜੜੀਆਂ ਜਿਹਾ ਖੜ੍ਹਾ, ਅਤੇ ਉਹ ਝੋਨਾ ਛਿਆਸੀ ਮਣ ਨਿਕਲਿਆ। ਅਤੇ ਬਾਕੀ ਮੌਸਮ ਵੀ ਠੀਕ ਸੀਗਾ ਪਿਛਲੇ ਸਾਲ, ਝੋਨੇ ਸਾਰੇ ਚੰਗੇ ਝੜੇ। ਐਤਕੀ ਵੀ ਹਜੇ ਤੱਕ ਤਾਂ ਠੀਕ ਹੈ, ਕਿਉਂਕਿ ਰਾਤ ਦੀ ਠੰਡ ਪੈਣ ਲੱਗ ਪਈ, ਤਰੇਲ ਬਹੁਤ ਪੈਂਦੀ ਆ। ਹਜੇ ਤਾਂ ਝੋਨੇ ਲੈਣਗੇ, ਟਾਈਮ ਵੀ ਲੈਣਗੇ। ਆਪਾਂ ਵੀਡੀਓ ਪਹਿਲਾਂ ਤਾਂ ਬਣਾਉਂਦੇ ਹਾਂ ਵੀ ਪਹਿਲਾਂ ਹੀ ਆਪਦਾ ਬੰਦਾ ਉਸ ਹਿਸਾਬ ਨਾਲ ਫਿਰ ਆਪਦੀ ਸਪਰੇਅ ਕਰ ਲੈਂਦਾ। ਅਤੇ ਸਪਰੇਅ ਕਰਨ ਦਾ ਸਹੀ ਮੈਂ ਜਿਹੜਾ ਟਾਈਮ ਦੱਸਦਾ ਜਦੋਂ ਮੈਂ ਕੀਤੀ ਸੀ, ਐਂ ਤਾਂ ਵੈਸੇ ਬਹੁਤ ਹੋਣਗੇ ਟਾਈਮ, ਪਰ ਜਿਹੜੇ ਟਾਈਮ 'ਤੇ ਮੈਂ ਸਪਰੇਅ ਕੀਤੀ ਸੀ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਆਪਾਂ ਕੋਈ ਐਂ ਨਹੀਂ ਬਾਹਲਾ ਪਹਿਲਾਂ ਕਰਤੀ ਜਾਂ ਨਿਸਰੇ 'ਤੇ ਕੀਤੀ। ਜਦੋਂ ਗੋਭ ਚੱਲ ਪਈ ਥੱਲਿਓਂ ਪੂਰੀ, ਆਪਾਂ ਨੂੰ ਪਤਾ ਲੱਗ ਗਿਆ ਵੀ ਚੱਲ ਪਈ ਇਹ, ਬਸ ਉਦੋਂ ਸਪਰੇਅ ਕੀਤੀ ਸੀ ਆਪਾਂ। ਅਤੇ ਉਦੋਂ ਬਾਅਦ ਪੰਜ ਸੱਤ ਹਫ਼ਤਾ ਬਾਅਦ ਆਪਾਂ ਇੱਕ ਫੰਗੀਸਾਈਡ ਅਤੇ ਇੱਕ ਸੁੰਡੀ ਵਾਲੀ ਕਰਤੀ ਸੀ ਸਪਰੇਅ। ਮੈਂ ਤੁਹਾਨੂੰ ਦੱਸਦਾ ਵੀ ਆਪਾਂ ਇਕੱਲੀ ਸਪਰੇਅ ਕੀਤੀ ਸੀ, ਇਹਦੇ 'ਚ ਆਪਾਂ ਕੁਛ ਨਹੀਂ ਰਲਾਇਆ ਸੀ, ਨਾ ਕੋਈ ਫੰਗੀਸਾਈਡ ਰਲਾਇਆ, ਨਾ ਆਪਾਂ ਕੋਈ ਸੁੰਡੀ ਵਾਲੀ ਰਲਾਈ ਅਤੇ ਨਾ ਹੀ ਕੋਈ ਹੋਰ ਆਪਾਂ ਤੱਤ ਤੁੱਤ ਰਲਾਏ। ਇਕੱਲੀ ਆਪਾਂ ਤੇਰਾਂ ਜੀਰੋ ਪੰਤਾਲੀ ਦੀ ਕੀਤੀ ਸੀ ਅਤੇ ਉਹ ਸਪਰੇਅ ਨੇ ਆਪਾਂ ਨੂੰ ਤਾਂ ਬਈ ਬਹੁਤ ਰਿਜ਼ਲਟ ਦਿੱਤਾ। ਕੰਪਨੀ ਕੁੰਪਨੀ ਦਾ ਕੋਈ ਮਸਲਾ ਨਹੀਂ, ਤੁਹਾਡੇ ਮਨ ਲੱਗੀ ਜਿਹੜੀ ਕੰਪਨੀ ਦੀਆਂ ਤੁਸੀਂ ਕਰਦੇ ਆ ਸਪਰੇਆਂ ਜਾਂ ਕੁਛ ਵੀ ਕੋਈ ਜੈਂਕ ਪਾਉਂਦੇ ਆ, ਅਤੇ ਭਲਾ ਉਸ ਕੰਪਨੀ ਦੀ ਮਿਲਦੀ ਆ, ਆਪਦੀ ਲੈ ਆਇਓ ਅਤੇ ਕਰ ਲਿਓ। ਅਤੇ ਕੋਈ ਐਡਾ ਖਾਸ ਇਹਦਾ ਖਰਚਾ ਵੀ ਨਹੀਂ ਹੁੰਦਾ, ਸਸਤਾ ਜਿਹਾ ਕੰਮ ਹੈ। ਅਤੇ ਪਾਣੀ ਜਿਹੜਾ ਆਪਾਂ ਲਾਇਆ ਸੀ, ਆਪਾਂ ਸਾਰਾ ਕੁਛ ਤੁਹਾਨੂੰ ਦੱਸਦੇ ਹਾਂ। ਜਿਹੜਾ ਪਾਣੀ ਲਾਇਆ ਸੀ ਉਹ ਆਪਾਂ ਬਾਈ ਜੀ ਪੰਪ ਸੀਗਾ ਬਿਜਲੀ ਵਾਲਾ, ਬਿਜਲੀ ਵਾਲਾ ਨਹੀਂ, ਇੰਜਨ ਵਾਲਾ, ਉਹ ਆਪਾਂ ਤਿੰਨ ਲਾਏ ਸੀ ਕਿੱਲੇ 'ਤੇ। ਅਤੇ ਜੇ ਤੁਸੀਂ ਇੰਜਨ ਵਾਲੇ ਪੰਪ ਨਾਲ ਕਰਦੇ ਆ, ਤਿੰਨ ਕੁ ਡਰਮੀਆਂ ਲਾ ਦਿਓ, ਅਤੇ ਜੇ ਤੁਸੀਂ ਹੱਥ ਵਾਲੇ ਕਰਦੇ ਆ, ਹੱਥ ਵਾਲੇ ਚਾਰ ਕੀ ਲੱਗਦੇ ਆ, ਬਾਹਲਾ ਤਾਂ ਫਿਰ ਗੇੜੇ ਦਿੱਤੇ ਨਹੀਂ ਜਾਂਦੇ, ਕਿਉਂਕਿ ਉਹ ਮੁੱਕਣ 'ਚ ਹੀ ਨਹੀਂ ਆਉਂਦਾ, ਹਿਸਾਬ ਦਾ ਫੁਹਾਰਾ ਹੁੰਦਾ ਉਹਦਾ। ਅਤੇ ਹੱਥ ਵਾਲੇ ਚਾਰ ਅਤੇ ਇੰਜਨ ਵਾਲੇ ਤਿੰਨ, ਇੰਨਾ ਕੁ ਪਾਣੀ ਲੱਗਦਾ। ਅਤੇ ਇਹ ਵੀ ਤਜਰਬਾ ਸੀਗਾ, ਇੱਕ ਪਾਸੇ ਮੇਰਾ ਆਪਣਾ ਵੱਡਾ ਭਾਈ ਕਰਦਾ ਸੀ, ਦੂਜੇ ਪਾਸੇ ਮੈਂ ਕਰਦਾ ਸੀ। ਮੈਂ ਹੱਥ ਵਾਲੇ ਨਾਲ ਕਰਦਾ ਸੀ, ਉਹ ਇੰਜਨ ਵਾਲੇ ਨਾਲ ਕਰਦਾ ਸੀ। ਦੋਨੇ ਚੀਜ਼ਾਂ ਹੀ ਵਰਤੀਆਂ ਸੀ ਆਪਾਂ, ਅਤੇ ਤਾਂ ਕਰਕੇ ਮੈਂ ਤੁਹਾਨੂੰ ਦੱਸਦਾ ਵੀ ਇੰਨਾ ਕੁ ਪਾਣੀ ਲਾਇਆ ਸੀ ਅਤੇ ਇਸ ਟਾਈ ਇਸ ਟਾਈਮ 'ਤੇ ਕੀਤੀ ਸੀ ਅਤੇ ਛੱਬੀ ਝੋਨੇ 'ਤੇ ਕੀਤੀ ਸੀ। ਐਤਕੀ ਆਪਾਂ ਸਾਰੇ 'ਤੇ ਕਰਨੀ ਹੈ। ਆਪਣੇ ਐਤਕੀ ਬਾਸਮਤੀ, ਹਾਈਬ੍ਰਿਡ ਅਤੇ ਛੱਬੀ, ਤਿੰਨੇ ਵਰਾਇਟੀਆਂ ਆਪਾਂ ਤਿੰਨਾਂ 'ਤੇ ਕਰਾਂਗੇ। ਅਤੇ ਬਾਕੀ ਪਰਮਾਤਮਾ ਦੇ ਹੱਥ ਹੈ, ਕੀ ਮੌਸਮ ਰਹਿੰਦਾ, ਕੀ ਉਹਨੇ ਰਿਜ਼ਲਟ ਦੇਣਾ, ਕਿੰਨਾ ਕੁ ਆਪਾਂ ਨੂੰ ਪਰਮਾਤਮਾ ਨੇ ਦੇਣਾ, ਤੇ ਉਹ ਉਹਦੇ ਵੱਸ ਹੈ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਕਈ ਵਾਰੀ ਕੋਈ ਐਡੀ ਕੰਮ ਦੀ ਵੀਡੀਓ ਹੁੰਦੀ ਹੈ, ਜਿਵੇਂ ਅੱਜ ਵਾਲੀ ਵੀਡੀਓ ਹੈ, ਬਹੁਤ ਕੰਮ ਦੀ ਹੈ ਇਹ। ਤੇ ਐਂ ਕੋਈ ਨਾ ਕੋਈ ਹੋਰ ਵੀਡੀਓ ਕੋਈ ਕੰਮ ਦੀ ਆਉਂਦੀ ਆ, ਫਿਰ ਆਪਣੇ ਤੱਕ ਪਹੁੰਚ ਜਾਂਦੀ ਆ। ਤੇ ਚਲੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।